ਪੁੱਤ ਦਾ ਲੋਕੋ ਉਮਰਾਂ ਵਿਛੋੜਾ, ਨਿੱਕੀ ਤਕਦੀਰੇ ਤੈਂ ਮਾਰਿਆ ਲੋੜਾ। ਹੋ ਮਾਂ ਬਣ ਗਈ ਬੇਥਾਂ ਵੇ ਪੁੱਤ ਜਾਂਦੀ ਵਾਰੀ, ਚੰਨ ਵੇ ਜਾਂਦੀ ਵਾਰੀ, ਲਾਲ ਵੇ ਜਾਂਦੀ ਵਾਰੀ। ਹਾਏ ਰੱਬ ਨਾ ਪੁੱਤ ਕਿਸੇ ਦਾ ਖੋਵੇ, ਓ ਤਾਰਾ ਰਾਣੀ ਮੁੱਕ ਮੁੱਕ ਰੋਵੇ। ਮਿਟ ਗਏ ਚਮਕੀਲੇ ਨਾਂ ਵੇ ਪੁੱਤ ਜਾਂਦੀ ਵਾਰੀ, ਚੰਨ ਵੇ ਜਾਂਦੀ ਵਾਰੀ, ਲਾਲ ਵੇ ਜਾਂਦੀ ਵਾਰੀ। ਹਾਏ ਨੀ ਹੋਣੀਏ ਤੂੰ ਤਰਸ ਨਾ ਕੀਤਾ, ਹਾਏ ਪੁੱਤ ਮੇਰਾ ਦਾ ਢੇਰੀ ਕੀਤਾ। ਹਾਏ ਉੱਡਦੇ ਲੋਥ ਤੋਂ ਕਾਂ ਵੇ ਪੁੱਤ ਜਾਂਦੀ ਵਾਰੀ, ਚੰਨ ਵੇ ਜਾਂਦੀ ਵਾਰੀ, ਲਾਲ ਵੇ ਜਾਂਦੀ ਵਾਰੀ। Thank you.
ਅੱਛਾ, ਲੈ ਲਾ ਯਾਰ, ਇਹ ਫੜ ਲਾ।
ਕਰਦਾ ਏ ਮੰਦਿਆ, ਭੁੱਲ ਗਿਆ ਰੱਬ ਨਾ ਡਰਦਾ ਏ ਮੰਦਿਆ। ਓਏ ਲੱਗਣੀਆਂ ਆਖਰ ਢੇਰੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਮੁਰਾਦਾਂ ਤੇਰੀਆਂ। ਓ ਸੁੰਨੇ ਰਹਿਣੇ ਮਹਿਲ ਮੁਨਾਰੇ, ਸੁੰਨੇ ਰਹਿਣੇ ਮਹਿਲ ਮੁਨਾਰੇ, ਸੰਗ ਛੱਡ ਕੇ ਤੇਰੇ ਮਿੱਤਰ ਪਿਆਰੇ, ਕਰਦਾ ਸੀ ਮੇਰੀਆਂ ਮੇਰੀਆਂ ਪਾਣੀ ਦਿਆ, ਪਾਣੀ ਦਿਆ ਬੁਲਬੁਲਿਆ, ਕੀ ਮੁਰਾਦਾਂ ਤੇਰੀਆਂ। Thank you ਜੀ, ਬਸ ਥੋੜਾ ਸਾਹ ਜਿਹਾ ਨਿਕਲਿਆ ਜੀ। ਲੋਏ ਨੀ ਤੁਰਦੇ ਮਟਕ ਨਾਲ ਜਾਂਦੇ ਦਸਮੇਸ਼ ਜੀ ਦੇ ਲਾਲ। ਪਤੀ ਦਿੱਤਾ ਪੁੱਤ ਗਿਆ, ਪੁੱਤਰ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ, ਓਏ ਕੀਤੀ ਮਾਤਾ ਗੁਜਰੀ ਕਮਾਲ। ਤੜਕੇ ਦਾ ਵਕਤ ਸੀ, ਸੁਹਾਗਣਾਂ ਮਧਾਣੀ ਪਾਈ। ਸੁਣਿਆ ਜਦ ਵਾਕਿਆ ਸੀ, ਸਾਰੀ ਕੰਬ ਗਈ ਲੁਕਾਈ। ਸਹੁਰਿਆਂ ਦੇ ਘਰਾਂ ਵਿੱਚੋਂ ਨਾਰੀਆਂ ਸ਼ੌਕੀਨਣਾਂ ਦੇ ਹੱਥਾਂ ਵਿੱਚੋਂ ਡਿੱਗ ਪਏ ਰੁਮਾਲ। ਪਤੀ ਦਿੱਤਾ ਪੁੱਤ ਗਿਆ, ਪੁੱਤਰ ਵੀ ਤੋਰ ਦਿੱਤੇ। ਕੀਤੀ ਮਾਤਾ ਗੁਜਰੀ ਕਮਾਲ, ਓਏ ਕੀਤੀ ਮਾਤਾ ਗੁਜਰੀ ਕਮਾਲ। Thank you.
ਇਹ ਲੈ, ਪਾਣੀ ਬੋਤਲ ਲਾ, ਇਹ ਪਾਣੀ, ਕੋਈ ਪਾਣੀ ਦੀ ਬੋਤਲ ਲਾ ਦੇ।
ਬਾਪੂ ਜੀ ਤਾਂ ਮੰਜਾ ਲੈ ਕੇ ਬਾਹਰਲੇ ਘਰੇ, ਉਹ ਮੁੰਡਾ ਬੋਤਲ ਚ ਪਵੇ ਜਿੰਨਾ ਕੱਟਿਆ ਪਿਆ। ਆਹ ਦੇਖ ਲੈ ਕਿੰਨਾ ਕੱਟਿਆ ਪਿਆ, ਦੇਖ ਲੈ ਕਿੰਨਾ ਕੱਟਿਆ ਪਿਆ। ਉਹ ਛੁਲਵੇ ਦੀ ਰਾਤ ਪਿੰਡ ਸਿਫਤਾਂ ਕਰੇ, ਬਾਪੂ ਜੀ ਤਾਂ ਮੰਜਾ ਲੈ ਕੇ ਬਾਹਰਲੇ ਘਰੇ, ਹੋ ਮੁੰਡਾ ਬੋਤਲ ਚ ਪਵੇ ਜਿੰਨਾ ਕੱਟਿਆ ਪਿਆ। ਓ ਦੇਖ ਲੈ ਕਿੰਨੀ ਹਰ ਜੱਟਿਆ ਪਿਆ, ਦੇਖ ਲੈ ਕਿੰਨੀ ਹਰ ਜੱਟਿਆ ਪਿਆ। ਤੁਹਾਡੇ ਗਾਣਾ ਮੈਂ ਭੁੱਲ ਜਾਂਦਾ, ਹੋਰ ਕੁਝ ਨਹੀਂ। ਜੇ ਮੈਂ ਇਕੱਲਾ ਗਾਉਂਦਾ ਮੈਂ ਵਿੱਚੋਂ ਭੁੱਲ।